ਹਜੇ ਮੇਰੇ ਵਿਆਹ ਨੂੰ ਦਿਨ ਹੀ ਕਿੰਨੇ ਹੋਏ ਆ? ਚਾਰ ਦਿਨ ਤੇ ਹੋਏ ਆ। ਹਜੇ ਮੈਂ ਹੁਣੇ ਹੁਣੇ ਹੀ ਘੁੰਮ ਕੇ ਆਈ ਆ ਤੇ ਤੁਸੀਂ ਮੈਨੂੰ ਹੁਣੇ ਹੀ ਚੌਂਕੇ ਤੇ ਚਾੜ ਦਿੱਤਾ ਵਾ। ਮਤਲਬ ਚਾੜਨ ਤੇ ਲੱਗੇ ਹੀ ਜੇ ਨਾ। ਤੇ ਮੇਰੀ ਗੱਲ ਸੁਣੋ, ਮੈਂ ਇਹੋ ਹੀ ਚਾਹੁੰਦੀ ਆ, ਜਿੰਨਾ ਟਾਈਮ ਤੁਸੀਂ ਨਹੀਂ ਨਾ ਚੌਂਕੇ ਤੇ ਚੜੇ, ਓਨਾ ਟਾਈਮ ਮੈਂ ਵੀ ਨਾ। ਮੰਮੀ ਜੀ, ਪੂਜਾ ਦੀਦੀ ਕਿੱਥੇ ਜੇ?
ਪੁੱਤ, ਕਿਹਨੂੰ ਆਵਾਜ਼ਾਂ ਮਾਰਨੀ ਪਈ ਐ?
ਬੀਜੀ, ਉਹ ਨਾ ਮੈਂ ਮੰਮੀ ਨੂੰ ਲੱਭਣ ਦੀ ਸੀਗੀ।
ਕਾਹਦੇ ਵਾਸਤੇ?
ਉਹ ਤੁਹਾਨੂੰ ਕੱਲ ਦੱਸਿਆ ਤੇ ਸੀਗਾ, ਮੰਮੀ ਤੇ ਭਾਬੀ ਜੀ ਨੇ ਕਿਹਾ ਸੀਗਾ ਕਿ ਕੋਈ ਮਿੱਠਾ ਬਣਾਉਣਾ ਵਾ, ਤਾਂ ਕਰਕੇ ਮੈਂ ਰੈਡੀ ਹੋ ਕੇ ਆ ਗਈ। ਮੈਂ ਕਿਹਾ ਚਲੋ ਫਟਾਫਟ ਜਾ ਕੇ ਨਾ ਰਸੋਈ ਦੇ ਵਿੱਚ ਮਿੱਠਾ ਬਣਾ ਲੈਣੀ ਆ।
ਮਿੱਠਾ ਬਣਾ ਲੈਣੀ ਹੈ?
ਬੀਜੀ, ਆਹ ਕੀ ਕਰਨ ਦੇ ਜੇ?
ਉਹ ਪੁੱਤਰ, ਅੰਦਰ ਸਾਹਿਲ ਸੁੱਤਾ ਹੈ ਨਾ, ਫਿਰ ਉਹ ਖਿੱਚਦਾ ਵਾ ਕਿ ਮੈਨੂੰ ਉਠਾ ਦਿੰਦੇ ਹੋ ਤੁਸੀਂ ਗੱਲਾਂ ਕਰਕੇ। ਇੱਧਰ ਆ ਤੂੰ, ਮੇਰੀ ਗੱਲ ਸੁਣ ਨਾਲੇ।
ਠੀਕ ਆ ਬੀਜੀ। ਉਹ ਸੱਚ ਬੀਜੀ, ਮੇਰੀ ਗੱਲ ਸੁਣੋ, ਤੁਸੀਂ ਇਸ ਤਰ੍ਹਾਂ ਕਰੋ, ਤੁਸੀਂ ਮੈਨੂੰ ਦੱਸ ਦਿਓ ਕਿ ਸਮਾਨ ਕਿੱਥੇ ਕਿੱਥੇ ਪਿਆ ਵਾ ਤੇ ਮੈਂ ਜਾ ਕੇ ਨਾ ਫਿਰ ਮਿੱਠਾ ਬਣਾ ਲੈਣੀ ਆ।
ਤੂੰ ਮੇਰੀ ਗੱਲ ਸੁਣ, ਬੈਠ।
ਹਾਂਜੀ ਬੀਜੀ।
ਮੈਂ ਜੋ ਤੈਨੂੰ ਕੱਲ ਸਮਝਾਇਆ ਸੀ ਕਿ ਤੂੰ ਸਵਾ ਸਾਲ ਨਹੀਂ ਰਸੋਈ 'ਚ ਵੜਨਾ, ਤੇ ਤੈਨੂੰ ਪਤਾ ਨਹੀਂ ਲੱਗਾ ਗੱਲ ਦਾ?
ਪਰ ਬੀਜੀ, ਮੈਂ ਮਨਾ ਕਿਵੇਂ ਕਰ ਸਕਦੀ ਹਾਂ ਉਹਨਾਂ ਨੂੰ?
ਤੇ ਪੁੱਤ, ਆਪਣੇ ਮੂੰਹ ਨਾਲ ਹੀ ਕਰਨਾ ਮਨਾ। ਪੂਜਾ ਪੂਰੀ ਸੈੱਟ ਹੀ ਝੱਟ ਜਵਾਬ ਦੇ ਦਿੰਦੀ, ਕੋਈ ਕੰਮ ਨਹੀਂ ਕਰਨਾ, ਤੇ ਤੇ ਤੂੰ ਵੀ ਜਵਾਬ ਦੇ ਦੇ ਕਿ ਮੈਂ ਨਹੀਂ ਇਹ ਬਣਾਉਣਾ। ਮੇਰੀਆਂ ਸਹੇਲੀਆਂ ਜਿਨ੍ਹਾਂ ਦੇ ਅੱਗੇ ਪਿੱਛੇ ਵਿਆਹ ਹੋਇਆ, ਕੋਈ ਨਹੀਂ ਇਹ ਰਸੋਈ 'ਚ ਗਈ। ਇੱਕ ਤੇ ਪੁੱਤ ਤੇਰਾ ਵਿਆਹ ਹੀ ਕਾਹਲੀ ਕਾਹਲੀ ਕਰ ਦਿੱਤਾ, ਤੇ ਉੱਤੋਂ ਨਾਲ ਹੀ ਕਹੀ ਜਾਂਦੀ ਹੈ ਰਸੋਈ 'ਚ ਵੀ ਵਾੜ ਲਓ। ਪਰ ਕਾਹਦੇ ਲਈ? ਕੀ ਗੱਲ ਹੈ? ਮੇਰਾ ਗੋਲਡੀ ਪੁੱਤਰ ਸਾਊ ਪੁੱਤਰ ਹੈਗਾ ਈ, ਮੈਂ ਇਹਨੂੰ ਬਹੁਤ ਪਿਆਰ ਕਰਨੀ ਆ। ਮੈਂ ਤੇ ਤੇਰਾ ਗੱਜ ਵੱਜ ਕੇ ਵਿਆਹ ਕਰਨਾ ਸੀ, ਮੇਰੀਆਂ ਵੀ ਬੜੀਆਂ ਰੀਝਾਂ ਸੀ। ਮੈਂ ਉੱਤੋਂ ਤੇਰੀ ਮਾਂ ਵਿਚਾਰੀ ਦਾ ਮੂੰਹ ਵੇਖਣ ਡਈ ਸੀ, ਉਹ ਵਿਚਾਰੀ ਦੇ ਸੌ ਹੈਗੇ ਸੀ ਰੀਝਾਂ, ਕੋਈ ਮਹਿੰਦੀ ਲਾਣੀ ਆ, ਕੋਈ ਬੈਂਗਲ ਫੰਕਸ਼ਨ ਕਰਨਾ ਈ, ਕੁਛ ਵੀ ਨਹੀਂ ਤੇਰਾ ਹੋਇਆ। ਉਹ ਵਿਚਾਰੀ ਉਦਾਸ ਜਿਹੀ ਹੋ ਗਈ ਸੀ ਤੇਰੀ ਮਾਂ। ਪਰ ਤੇਰੀ ਸੱਸ ਦੇ ਮਨ 'ਚ ਖਰੇ ਕੀ ਚੋਰ ਬੈਠਾ ਆ ਸੀ, ਲਿਆ ਕੇ ਨਾ ਸੂਟ ਝੋਲੀ ਤੇਰੀ ਧਰ ਦਿੱਤਾ।
ਉਹਨੇ ਉਹਨਾਂ ਨੂੰ ਵਿਚਾਰਿਆਂ ਨੂੰ ਸੋਚਣ ਦਾ ਮੌਕਾ ਹੀ ਤਾਂ ਨਾ ਉਹ ਨਾ ਕਰਨ ਜੋਗੇ, ਨਾ ਉਹ ਹਾਂ ਕਰਨ ਜੋਗੇ। ਤੇਰੀਆਂ ਵੀ ਤੇ ਸੱਧਰਾਂ ਪੁੱਤਰ ਹੋਣਗੀਆਂ ਨਾ। ਭਾਵੇਂ ਵਿਆਹ ਇੱਥੇ ਹੀ ਕਰਨਾ ਹੈ, ਪਰ ਥੋੜਾ ਟਾਈਮ ਤੇ ਦਿਓ। ਕੁੜੀ ਦੇ ਵੀ ਚਾਅ ਲੱਥਣ ਤੇ ਆਪਣੇ ਵੀ ਪੂਰੇ ਕਰੋ, ਮਾਪਿਆਂ ਦੇ ਵੀ ਪੂਰੇ ਹੋਣ ਚਾਅ। ਨਾਲੇ ਪੁੱਤ ਤੂੰ ਪਲੇਠੀ ਦੀ ਹੈ ਨਾ? ਹਾਂ, ਤੇ ਤੇਰੇ ਪਹਿਲੇ ਵਿਆਹ ਤੇ ਤੇ ਚਾਅ ਹੀ ਆਪਣੇ ਹੁੰਦੇ। ਇਹਨਾਂ ਨੇ ਕੋਈ ਸੋਚਿਆ ਹੀ ਨਹੀਂ ਕਰਨ ਲੱਗਿਆ। ਤੂੰ ਤੇ ਮੈਂ ਸਭ ਕੁਝ ਵੇਖਦੀ ਪਈ ਸੀ ਸਾਹਮਣੇ ਬਹਿ ਕੇ, ਪਰ ਮੈਂ ਕਰ ਕੁਛ ਨਹੀਂ ਸਕਦੀ ਸੀ। ਮੈਂ ਤੈਨੂੰ ਪਹਿਲਾਂ ਕਿਹਾ ਸੀ, ਮੇਰੀ ਕਦਰ ਕੁਦਰ ਇਸ ਘਰ 'ਚ ਕੋਈ ਨਹੀਂ ਹੈਗੀ। ਮੈਂ ਤੇ ਨੁੱਕਰ 'ਚ ਹੀ ਬੈਠੀ ਰਹਿੰਦੀ ਹਾਂ, ਕੋਈ ਪੁੱਛ ਪਰਤੀਤ ਨਹੀਂ ਮੇਰੀ, ਕੋਈ ਨਹੀਂ ਮੈਨੂੰ ਪੁੱਛਦਾ ਪਾਈਦਾ ਕਿੱਥੇ ਹੈਗੀ ਆ, ਕਿੱਥੇ ਨਹੀਂ ਹੈਗੀ। ਪੁੱਤ, ਮੈਨੂੰ ਇਹ ਦੋ ਟੁੱਕ ਰੋਟੀ ਦੇ ਦੇ ਦੇਣਾ ਤਦ ਵੀ ਸੱਤ ਬਚਨ, ਨਾ ਦੇਣ ਤਦ ਵੀ ਸੱਤ ਬਚਨ ਹੀ। ਜਿਸ ਦਿਨ ਦੀ ਤੂੰ ਆਈ ਹੈ ਨਾ, ਮੈਨੂੰ ਤੇ ਤੂੰ ਆਪਣੀ ਧੀ ਜਾਪਣੀ। ਮੇਰੀ ਕਿਹੜੀ ਧੀ ਹੈਗੀ ਹੈ? ਮੈਂ ਤੇ ਪੁੱਤ ਪੂਜਾ ਨੂੰ ਹੀ ਬੜੀ ਬਣਾਉਣ ਦੀ ਕੋਸ਼ਿਸ਼ ਕੀਤੀ ਧੀ। ਦੇਖ, ਜਦੋਂ ਇਹੋ ਜਿਹੀ ਕਪੱਤੀ ਨੂੰਹ ਹੋਵੇ, ਦਿਲ ਦੀਆਂ ਦੋ ਗੱਲਾਂ ਕਰਨ ਤੇ ਦਿਲ ਕਰਦਾ। ਬਾਹਰ ਜਾ ਕੇ ਤੇ ਮੈਂ ਕਰਨੋਂ ਰਹੀ, ਤੇ ਇਹਨੂੰ ਗੱਲ ਕਰਨੀ ਹੈ ਤੇ ਜਾ ਕੇ ਸੱਸ ਦੇ ਕੰਨ ਭਰ ਦਿੰਦੀ ਹੈ, ਸੌ ਹੀ ਕਲੇਸ਼ ਪਵਾ ਦਿੰਦੀ ਘਰ ਦੇ। ਮੈਂ ਹੁਣ ਕਰਦੀ ਨਹੀਂ, ਜਾ ਪਰ ਇਹ ਨਾ ਬਣੀ ਕਿਸੇ ਦੀ। ਮੈਂ ਇਸ ਲਈ ਤੈਨੂੰ ਸਾਰੇ ਆਪਣੇ ਦਿਲ ਦੀਆਂ ਗੱਲਾਂ ਦੱਸਦੀ ਵੀ।
ਕਪੱਤੀ ਨੂੰ ਕੀ ਮਤਲਬ ਬੀਜੀ ਤੁਹਾਡਾ?
ਉਹ ਤੇਰੀ ਸੱਸ ਵੱਲੋਂ ਗੱਲ ਕਰਨੀ ਪਈ ਆ, ਉਹ ਕਿਹੜੀ ਸੁਣਦੀ ਹੈ ਮੇਰੀ? ਮੈਂ ਤਾਂ ਬੜੀ ਦੁਖੀ ਆ ਇਹਨਾਂ ਕੋਲੋਂ। ਮੈਂ ਕੁਛ ਨਹੀਂ ਕਰ ਸਕਦੀ ਇਹਨਾਂ ਦਾ, ਸਹਿਣਾ ਹੀ ਪੈਂਦਾ ਮੈਨੂੰ। ਤੇ ਨਾਲੇ ਪੁੱਤ ਮੈਂ ਤੈਨੂੰ ਦੱਸਣਾ ਸੀ, ਇਹ ਸਾਹਿਲ ਨਾ ਵਿਹਲੜ ਜਿਹਾ, ਇਹਨੂੰ ਬਹੁਤਾ ਮੂੰਹ ਨਾ ਲਾਇਆ ਕਰ।
ਪਰ ਕਿਉਂ ਬੀਜੀ?
ਇਹਨੂੰ ਵੀ ਗੱਲ ਕਰਨ ਦੀ ਅਕਲ ਨਹੀਂ ਹੈਗੀ, ਟਕੇ ਟਕੇ ਦੇ ਜਵਾਬ ਦਿੰਦਾ ਹੀ। ਪੁੱਤ, ਆਪਣੀ ਇੱਜ਼ਤ ਆਪਣੇ ਹੱਥ ਹੀ ਚੰਗੀ, ਬਹੁਤਾ ਬੁਲਾਇਆ ਹੀ ਨਾ ਇਹਨੂੰ। ਪੁੱਤ, ਸਾਹਿਲ ਨੂੰ ਤਾਂ ਕੋਈ ਮੂੰਹ ਹੀ ਨਹੀਂ ਲਾਂਦਾ, ਰਿਸ਼ਤੇਦਾਰ ਵੀ ਨਹੀਂ ਲਾਂਦੇ, ਕਹਿੰਦੇ ਇੰਨਾ ਜਵਾਬ ਦਿੰਦਾ, ਕੋਈ ਗੱਲ ਕਹਿ ਦਈਏ ਸਹੀ। ਤੇ ਦੱਸ, ਵਿਹਲੜ ਜਿਹਾ ਤੇ ਹੈਗਾ ਵਾ। ਤੇਰਾ ਘਰ ਵਾਲਾ ਕਮਾਈ ਕਰਦਾ ਤੇ ਇਹ ਉਡਾਉਂਦਾ ਰਹਿੰਦਾ। ਸਰ ਵਿਗਾੜਿਆ ਕਿੰਨੇ? ਤੇਰੀ ਸੱਸ ਨੇ। ਬੇੜਾ ਗਰਕ ਉਹੀ ਕਰਦੀ ਪਈ ਇਹਦਾ। ਹੁਣ ਕਹਿੰਦੀ ਨਹੀਂ ਕੋਈ ਕੰਮ ਕਾਰ ਕਰ, ਸਾਰਾ ਦਿਨ ਮੋਬਾਈਲ ਫੜ ਕੇ ਬੈਠਾ ਰਹਿੰਦਾ। ਇਹਦੇ ਅੱਗੇ ਪਿੱਛੇ ਘੁੰਮਦੇ ਰਹੋ ਤਾਂ ਫਿਰ ਠੀਕ ਆ, ਤੇ ਜੇ ਇਹਦਾ ਕੋਈ ਕੰਮ ਨਹੀਂ ਹੋਇਆ ਤੇ ਫਿਰ ਵੇਖੀ ਕਿੰਨੀ ਕੁ ਬੇਇੱਜ਼ਤੀ ਕਰਦਾ। ਮੈਂ ਤਾਂ ਬੁਲਾਉਂਦੀ ਨਹੀਂ ਇਹਨੂੰ ਬਹੁਤਾ।
ਪਰ ਬੀਜੀ, ਸਾਹਿਲ ਦਾ ਤੇ ਪੂਜਾ ਭਾਬੀ ਨਾਲ ਬੜਾ ਵਧੀਆ ਵਾ। ਮੈਂ ਵੇਖਿਆ ਦੋਵਾਂ ਨੂੰ, ਸਾਹਿਲ ਪੂਜਾ ਭਾਬੀ ਦੀ ਹਰ ਇੱਕ ਗੱਲ ਮੰਨਦਾ ਵਾ। ਮੈਨੂੰ ਤੇ ਉਹਦਾ ਸੁਭਾਅ ਵਧੀਆ ਲੱਗਦਾ ਵਾ।
ਪੁੱਤ, ਤੈਨੂੰ ਨਹੀਂ ਪਤਾ, ਪੂਜਾ ਹੁਣ ਪੈਸੇ ਫੜਾਉਂਦੀ ਰਹਿੰਦੀ ਉਹ, ਰੱਖੜੀ ਵੀ ਬੰਨ੍ਹਦੀ ਉਹ, ਉਹਦੀਆਂ ਸਾਰੀਆਂ ਖੁਆਇਸ਼ਾਂ ਪੂਰੀਆਂ ਕਰਦੀ ਉਹ। ਤਾਂਹੀਓ ਤੇ ਹੁਣ ਪੂਜਾ ਭਾਬੀ ਚੰਗੀ ਲੱਗਦੀ। ਕੋਈ ਕੰਮ ਕਹਿੰਦੀ, ਅੱਛਾ ਭਾਬੀ, ਅੱਛਾ ਭਾਬੀ, ਮਗਰ ਮਗਰ ਫਿਰਦਾ। ਵਿਗਾੜਨ 'ਚ ਇਹਦਾ ਵੀ ਪੂਰਾ ਹੱਥ ਹੀ ਨਾਲ, ਜਿਸ ਤਰ੍ਹਾਂ ਤੇਰੀ ਸੱਸ ਨੇ ਵਿਗਾੜਿਆ, ਇਹ ਵੀ ਵਿਗਾੜਦੀ ਉਹਨੂੰ।
ਪੁੱਤ, ਇੱਕ ਗੱਲ ਮੈਨੂੰ ਦੱਸ ਤੂੰ, ਇੱਕ ਬੱਚੇ ਨੂੰ ਅਸੀਂ ਬਾਰ-ਬਾਰ ਪੈਸੇ ਦੇਈ ਜਾਵਾਂਗੇ ਤਾਂ ਉਹ ਵਿਗੜੇਗਾ ਨਹੀਂ?
ਬੀਜੀ, ਪੈਸੇ ਦੇਣਾ ਕੋਈ ਮਾੜੀ ਗੱਲ ਨਹੀਂ, ਪਰ ਜੇ ਬੱਚੇ ਨੂੰ ਆਪਾਂ ਜ਼ਿਆਦਾ ਪੈਸੇ ਦੇ ਜਾਵਾਂਗੇ ਨਾ, ਫਿਰ ਤੇ ਬੱਚਾ ਵਿਗੜ ਹੀ ਜਾਏਗਾ ਨਾ।
ਇਹੀ ਗੱਲ ਹੀ ਮੇਰੀ ਧੀਏ, ਇਹ ਦੋਨੋਂ ਨੂੰਹ ਸੱਸ ਉਹਨੂੰ ਵਿਗਾੜਨ ਡਈਆਂ। ਉਧਰੋਂ ਪੈਸੇ ਦੇਈ ਜਾਂਦੀ, ਉਧਰੋਂ ਮਾਂ ਦੇਈ ਜਾਂਦੀ ਹੈ। ਇਹੀ ਹਾਲ ਉਹਦਾ ਕਰਦੇ, ਬੇੜਾ ਗਰਕ ਕਰਕੇ ਰੱਖ ਦਿੱਤਾ ਉਹਦਾ।
ਕਿਰਨ, ਕਿਰਨ, ਕਿਰਨ।
ਪੁੱਤ, ਮੇਰੀ ਧੀ, ਕਿਸੇ ਨਾਲ ਗੱਲ ਨਾ ਕਰੀ ਤੂੰ।
ਲੈ ਕਿਰਨ, ਤੂੰ ਇੱਥੇ ਬੈਠੀ ਐ ਦਾਦੀ ਨਾਲ? ਮੈਂ ਕਿਹਾ ਸ਼ਾਇਦ ਕਿਰਨ ਹਲੇ ਉੱਪਰੋਂ ਤਿਆਰ ਹੋ ਕੇ ਨਹੀਂ ਆਈ। ਚੱਲ ਆ ਜਾ ਫਿਰ, ਚੌਂਕੇ 'ਚ ਚੱਲੀਏ।
ਭਾਬੀ ਜੀ, ਮੇਰੀ ਗੱਲ ਸੁਣੋ, ਹਜੇ ਮੇਰੇ ਵਿਆਹ ਨੂੰ ਦਿਨ ਹੀ ਕਿੰਨੇ ਹੋਏ ਆ? ਚਾਰ ਦਿਨ ਤੇ ਹੋਏ ਆ। ਹਜੇ ਮੈਂ ਹੁਣੇ ਹੁਣੇ ਹੀ ਘੁੰਮ ਕੇ ਆਈ ਆ ਤੇ ਤੁਸੀਂ ਮੈਨੂੰ ਹੁਣੇ ਹੀ ਚੌਂਕੇ ਤੇ ਚਾੜ ਦਿੱਤਾ ਵਾ। ਮਤਲਬ ਚਾੜਨ ਤੇ ਲੱਗੇ ਹੀ ਜੇ ਨਾ। ਤੇ ਮੇਰੀ ਗੱਲ ਸੁਣੋ, ਮੈਂ ਇਹੋ ਹੀ ਚਾਹੁੰਦੀ ਆ, ਜਿੰਨਾ ਟਾਈਮ ਤੁਸੀਂ ਨਹੀਂ ਨਾ ਚੌਂਕੇ ਤੇ ਚੜੇ, ਓਨਾ ਟਾਈਮ ਮੈਂ ਵੀ ਨਾ ਚੜਾਂ। ਹਾਏ ਤੇ ਮੇਰੇ ਵਿਆਹ ਨੂੰ ਚਾਰ ਦਿਨ ਹੋਏ ਆ ਤੇ ਤੁਸੀਂ ਚੌਂਕੇ ਤੇ ਚੜ੍ਹਤਾ, ਤਾਂ ਕਿ ਸਾਰਾ ਘਰ ਦਾ ਕੰਮ ਮੈਂ ਕਰਾਂ।
ਕੀ ਕਹਿਣ ਡਈ ਹੈ ਪੁੱਤ? ਜੋ ਤੇਰੀ ਭੈਣ ਕਹਿੰਦੀ ਮੰਨ ਲੈ।
ਨਹੀਂ ਨਹੀਂ ਬੀਜੀ, ਜਿਹੜੀਆਂ ਮੇਰੀਆਂ ਸਹੇਲੀਆਂ ਮੇਰੇ ਤੋਂ ਪਹਿਲਾਂ ਦੀਆਂ ਵਿਆਹੀਆਂ ਸੀਗੀਆਂ, ਉਹ ਹਜੇ ਤੱਕ ਚੌਂਕੇ ਨਹੀਂ ਚੜੀਆਂ, ਤੇ ਮੈਂ ਪਹਿਲਾਂ ਚੌਂਕੇ ਕਿਉਂ ਚੜ ਜਾਵਾਂ?
ਪਰ ਕਿਰਨ, ਇਹ ਤੇ ਘਰ ਦੀ ਰਸਮ ਹੈ ਨਾ।
ਕੋਈ ਗੱਲ ਨਹੀਂ ਭਾਬੀ ਜੀ, ਜਿਸ ਤਰ੍ਹਾਂ ਤੁਸੀਂ ਇਹ ਰਸਮ ਨਿਭਾਈ ਸੀ ਨਾ, ਮੈਨੂੰ ਵੀ ਉਸ ਤਰ੍ਹਾਂ ਹੀ ਪੂਰੇ ਰੀਤੀ ਰਿਵਾਜਾਂ ਨਾਲ ਕਰਾਇਓ। ਇਸ ਤਰ੍ਹਾਂ ਨਹੀਂ ਆ ਕਿ ਚਾਰ ਦਿਨ ਮੈਨੂੰ ਵਿਆਹੀ ਆਈ ਨੂੰ ਹੋਏ ਆ ਤੇ ਤੁਸੀਂ ਮੈਨੂੰ ਚੌਂਕੇ ਚਾੜਨ ਲੱਗੇ ਜੇ।
ਪਰ ਕਿਰਨ, ਇਹ ਤੂੰ ਕੀ ਕਹਿੰਦੀ ਪਈ ਐ? ਮੰਮੀ ਨੇ ਮੈਨੂੰ ਕਿਹਾ ਸੀ ਕਿ ਤੂੰ ਕਿਰਨ ਨੂੰ ਕਹਿ ਦੀ ਤੇ ਕੁਝ ਮਿੱਠਾ ਬਣਵਾ ਲਾਂਗੇ। ਕਿਰਨ, ਇਹ ਤੇ ਘਰ ਦੀ ਰਸਮ ਹੈ ਜਿਹੜੀ ਕਰਨੀ ਪੈਣੀ ਹੈ।
ਉਹ ਕੋਈ ਗੱਲ ਨਹੀਂ, ਰਸਮ ਮੈਂ ਕਰ ਲਾਂਗੀ। ਜਿਸ ਤਰ੍ਹਾਂ ਸਾਰਿਆਂ ਦੀ ਹੋਈ ਆ, ਉਸ ਤਰ੍ਹਾਂ ਹੀ ਮੇਰੀ ਹੋ ਜੂਗੀ।
ਕਿਰਨ, ਮੇਰੀ ਗੱਲ ਤੇ ਸੁਣ।
ਇਹ ਕਿਰਨ ਨੂੰ ਕੀ ਹੋ ਗਿਆ? ਕੱਲ ਤੱਕ ਤੇ ਬਿਲਕੁਲ ਠੀਕ ਸੀ।
ਵੇਖ ਲਿਆ ਜੇ ਨਾ ਲਵ ਮੈਰਿਜ ਦਾ ਨਤੀਜਾ? ਕਿਹਾ ਸੀ ਨਾ ਕਰੋ। ਹੁਣ ਮਾਰ ਮੱਥੇ ਨੂੰ ਹੱਥ ਮਾਰੋ ਆਪਣੇ, ਰੋ ਬਹਿ ਕੇ। ਮੇਰਾ ਭਰਾ ਵੇ ਗੋਲਡੀ, ਮੈਂ ਨਹੀਂ ਸਮਝਾ ਸਕਦੀ। ਅਸੀਂ ਉਹਦਾ ਪਿਆਰ ਵੇਖਣਾ, ਵੇਖ ਲਓ ਪਿਆਰ। ਆਪਣੀ ਇੱਜ਼ਤ ਵੇਖੋ ਤੇ ਪਿਆਰ ਵੀ ਵੇਖੋ, ਦੋਵੇਂ ਚੀਜ਼ਾਂ ਵੇਖੋ।
ਪਰ ਦਾਦੀ।
ਚੁੱਪ ਕਰ। ਜੇ ਲੈ ਆਂਦੇ ਨਾ ਆਸਟ੍ਰੇਲੀਆ ਵਾਲੀ ਕੁੜੀ, ਸਾਰਾ ਘਰ ਸਾਂਭਣਾ ਸੀ ਉਹਨੇ। ਸਮਝਿਆ ਹੀ ਨਹੀਂ ਕੋਈ ਉਸ ਵੇਲੇ ਗੱਲ। ਹੁਣ ਮੇਰਾ ਸਾਥ ਦਵੇਂ ਤੇ ਨੌ ਤੋਂ ਗਿਆਰਾਂ ਕਰੀਏ ਤੇ ਉਹਨੂੰ ਲੈ ਆਈਏ।
ਨਹੀਂ ਨਹੀਂ ਬੀਜੀ, ਉਹਦਾ ਕਾਹਲੀ ਕਾਹਲੀ ਚ ਦਰਅਸਲ ਵਿਆਹ ਹੋ ਗਿਆ ਨਾ, ਤੇ ਕੀ ਪਤਾ ਉਹਨੂੰ ਆਪਣੇ ਪੇਕਿਆਂ ਦੀ ਯਾਦ ਆਂਦੀ ਹੋਵੇ, ਉਹਦਾ ਹਲੇ ਮਨ ਨਹੀਂ ਲੱਗਣ ਡਿਆ, ਜਾਂ ਕੀ ਪਤਾ ਵਿਚਾਰੀ ਥੱਕੀ ਹੋਵੇ। ਉਹ ਹਲੇ ਘੁੰਮ ਕੇ ਆਏ, ਹਲੇ ਕੱਲ੍ਹ ਹੀ ਤੇ ਵਾਪਸ ਆਏ ਸੀ, ਤੇ ਅੱਜ ਹੀ ਨਾਲ ਆਪਾਂ ਉਹਨੂੰ ਚੌਂਕੇ ਚੜਨ ਨੂੰ ਕਹਿ ਦਿੱਤਾ ਸੀ ਕਿ ਸਵੇਰੇ ਜਲਦੀ ਜਲਦੀ ਉੱਠ ਜੀ। ਹੋ ਸਕਦਾ ਬੀਜੀ ਤਾਂ ਕਰਕੇ ਵੀ ਉਹਦਾ ਹਲੇ ਨਹੀਂ ਮੂਡ ਬਣਿਆ ਹੋਣਾ।
ਨਹੀਂ, ਮੂਡ ਦੀ ਕਿਹੜੀ ਗੱਲ ਹੈ ਇਹ ਚ? ਮੂਡ ਵਾਲੀ ਗੱਲ, ਤੂੰ ਭਾਵੇਂ ਚਾਰ ਦਿਨ ਕਹਿ ਤੇ ਭਾਵੇਂ ਕਹਿ ਸੌ ਦਿਨ, ਇਹਦਾ ਇਹੀ ਹਾਲ ਰਹਿਣਾ ਹੀ। ਤੂੰ ਨਹੀਂ ਸੀ ਕੀਤੀ ਰਸਮ? ਘਰ ਦੀ ਜੇ ਰਸਮ ਹੈ ਤੇ ਕਰਨੀ ਓ ਕਰਨੀ। ਤੈਨੂੰ ਵੀ ਤੇ ਰਾਤੀ ਵਿਆਹ ਕੇ ਲਿਆਏ ਸੀ ਤੇ ਸਵੇਰੇ ਤੈਨੂੰ ਚੜਾਤਾ ਸੀ ਚੌਂਕੇ। ਆਪਣਾ ਵਕਤ ਵੀ ਯਾਦ ਕਰ ਲੈ। ਪੋਚੇ ਪਾਣ ਡਈ ਉੱਤੇ ਤੂੰ ਰਹਿਣਾ ਲੋਲੀ ਦੀ ਲੋਲੀ, ਤੇ ਤੇਰੀ ਸੱਸ ਵੀ ਉਹੋ ਜਿਹੀ ਹੈ। ਲਿਆ ਕੇ ਨਾ ਸੂਟ ਉਹਨੇ ਝੋਲੀ ਥੱਪ ਦਿੱਤਾ ਉਸੇ ਵੇਲੇ, ਫਾਹ ਵੱਢਿਆ। ਉਹਨਾਂ ਨੇ ਵੀ ਫਾਹ ਵੱਢਿਆ, ਖਰੇ ਕੁੜੀ ਦੀ ਐਡੀ ਗਿੱਟ ਲੰਬੀ ਜ਼ਬਾਨ। ਉਹਨਾਂ ਨੇ ਵੀ ਕਿਹਾ ਲੈ ਜਾਓ ਲੈ ਜਾਓ। ਤੇਰੇ ਪਾਪਿਆਂ ਨੇ ਅਸੀਂ ਕਿਹਾ ਸੀ ਨਾ, ਤੇਰੇ ਕੱਪੜੇ ਵੀ ਤੇ ਲੈ ਗਏ ਸੀ ਨਾ, ਤੇਰੇ ਘਰਦਿਆਂ ਨੂੰ ਕਿਹਾ ਸੀ ਨਾ ਨਾਲ ਹੀ ਤੋਰ ਦਿਓ। ਤੇ ਤੇਰੇ ਪਿਓ ਨੇ ਕੀ ਕਿਹਾ ਸੀ? ਅਸੀਂ ਪੂਰੇ ਸਾਲ ਬਾਅਦ ਵਿਆਹ ਕਰਾਂਗੇ ਤੇ ਗੱਜ ਵੱਜ ਕੇ ਕਰਾਂਗੇ, ਸਾਡੀ ਵੀ ਇੱਜ਼ਤ ਹੈਗੀ ਹੈ ਸਮਾਜ 'ਚ। ਤੇ ਪੂਰਾ ਸਾਲ ਬਾਅਦ ਹੋਇਆ ਸੀ ਨਾ, ਤੇ ਉਹਨਾਂ ਨੇ ਮਿੰਟ 'ਚ ਚਲੋ ਲੈ ਇੰਜ ਰੱਖਣੀ ਤੇ ਇੰਜ ਹੀ ਰੱਖ ਲਓ। ਖਰੇ ਕੀ ਸੀ, ਖਰੇ ਕੀ ਉੱਥੇ ਚੱਕਰ ਹੈਗਾ ਸੀ, ਕਿਉਂ ਉਹਨਾਂ ਨੇ ਜਲਦੀ ਕਰ ਦਿੱਤਾ, ਐਡੀ ਕਾਹਲੀ ਕੀਤੀ? ਕੋਈ ਦਿਮਾਗ ਨਾ ਵਰਤੋ, ਐਵੇਂ ਨਾ ਕਰੀ ਜਾ। ਭਾਵੇਂ ਤੂੰ ਚਾਰ ਦਿਨ ਲਾ ਤੇ ਭਾਵੇਂ ਸੌ ਦਿਨ ਲਾ ਲੈ, ਇਹਨੇ ਇੰਜ ਦੇ ਨਾਲ ਕੁੜੀ ਦੀ ਜ਼ਬਾਨ ਦਾ ਮਤਲਬ ਬੜੀ ਹੈ, ਉਹਨੇ ਨਹੀਂ ਆਖੇ ਲੱਗਣਾ ਤੁਹਾਡੇ। ਇਹ ਇੱਥੇ ਬੈਠੀ ਮੈਨੂੰ ਪਤਾ, ਤੈਨੂੰ ਪਤਾ ਕੀ ਮੈਨੂੰ ਕਹਿੰਦੀ ਪਈ ਸੀ? ਕਹਿੰਦੀ ਦੋ ਸੂਟਾਂ ਦੇ ਨਾਲ ਬਨ ਬਾਹਰ ਭੇਜਤਾ ਸੀ, ਮੈਨੂੰ ਕੋਈ ਕੱਪੜਾ ਕੁਪੜਾ ਨਹੀਂ ਸਵਾ ਕੇ ਦੇਣਾ। ਮੈਂ ਕਿਹਾ ਪੁੱਤ ਤੂੰ ਆਪਣੀ ਸੱਸ ਨਾਲ ਗੱਲ ਕਰ, ਉਹੀ ਉਹ ਬਣਾ ਕੇ ਦੇ। ਫਿਰ ਕਹਿੰਦੀ ਇਹ ਇਹ ਝੀਖਾ ਜਿਹਾ ਸੈੱਟ ਮੈਨੂੰ ਪਾਤਾ, ਹੋਰ ਕੁਛ ਨਹੀਂ ਸੀ ਮੈਨੂੰ ਪਾਣਾ। ਪਹਿਲਾਂ ਪੁੱਛ ਤੇਰੇ ਮਾਪਿਆਂ ਨੇ ਕੀ ਦਿੱਤਾ, ਅਸੀਂ ਤੇ ਫਿਰ ਤੈਨੂੰ ਇੰਨਾ ਪਾਤਾ।
ਬੀਜੀ, ਸੱਚੀ ਕਿਰਨ ਨੇ ਏਦਾਂ ਕਿਹਾ?
ਨਹੀਂ ਤੇ ਮੈਂ ਝੂਠ ਬੋਲਣੀ ਪਈ ਆਂ?
ਨਹੀਂ, ਪਰ ਇਸ ਤਰ੍ਹਾਂ ਬੋਲਦੀ ਉਹ?
ਇੰਜ ਬੋਲਦੀ ਹੈ। ਤੇ ਮੇਰੀ ਗੱਲ ਸੁਣ ਲੈ, ਸਿਆਣੇ ਦਾ ਕਿਹਾ ਤੇ ਔਲੇ ਦਾ ਖਾਧਾ ਬਾਅਦ ਚ ਯਾਦ ਆਂਦਾ। ਮੈਂ ਕਹੀ ਗਈ ਮਸਲੇ, ਮੇਰੀ ਗੱਲ ਮੰਨ ਲਓ। ਨਹੀਂ, ਤੂੰ ਉਹਨੂੰ ਭੈਣ ਬਣਾਇਆ ਨਾ?
ਹਾਂਜੀ ਬੀਜੀ।
ਤੇ ਉਹ ਭੈਣ ਬਣਨ ਦੇ ਕਾਬਿਲ ਨਹੀਂ ਹੋਈ। ਉਹ ਤਾਂ ਕਹਿੰਦੀ ਦੀਦੀ ਮੈਨੂੰ ਆਪ- ਆਪਣੇ ਵੱਲੋਂ ਕੀ ਦੇ ਕੇ ਗਈ ਹੈ? ਉਹ ਟੌਪਸ ਜਿਹੜੇ ਦੇ ਗਈ, ਉਹ ਤਾਂ ਸੈੱਟ ਦੇ ਨਾਲ ਦੇ ਆ। ਆਪਣੇ ਵੱਲੋਂ ਤੈਨੇ ਕੱਖ ਵੀ ਨਹੀਂ ਮੈਨੂੰ ਦਿੱਤਾ। ਦਿੱਤਾ ਤੂੰ ਕੁਛ?
ਇੰਝ ਕਿ ਇੰਝ ਕਿਹਾ ਕਿਰਨ ਨੇ?
ਹਾਂ, ਇੰਜ ਕਿਹਾ। ਤੇ ਸੂਟ ਵੀ ਉਹਨੂੰ ਨਹੀਂ ਪਸੰਦ ਤੇਰਾ ਆਇਆ। ਉਹ ਕਹਿੰਦੀ ਕਿਸੇ ਕੰਮ ਦਾ ਸੂਟ ਨਹੀਂ ਹੈਗਾ।
ਬੀਜੀ, ਮੈਂ ਤੇ ਇੰਨੇ ਚਾਵਾਂ ਨਾਲ ਵਧੀਆ ਸੂਟ ਲੈ ਕੇ ਆਈ ਆ।
ਉਹਨੂੰ ਨਹੀਂ ਪਸੰਦ ਹੈਗਾ ਤੇਰਾ ਸੂਟ। ਤੇ ਵੇਖ ਲੈ, ਆਂਦੇ ਹੀ ਫਰਕ ਕਰਨ ਲੱਗ ਪਈ ਉਹ। ਪੂਜਾ ਪੁੱਤ, ਤੂੰ ਇਸ ਘਰ ਦੀ ਵੱਡੀ ਨੂੰਹ ਹੈ। ਵੱਡੀ ਨੂੰਹ ਨਹੀਂ, ਵੱਡੀ ਧੀ ਹੈ, ਕਿਉਂਕਿ ਤੂੰ ਧੀਆਂ ਲਈ ਵੀ ਸਾਰੇ ਫਰਜ਼ ਨਿਭਾਉਣ ਡਈ ਹੈ ਇੱਥੇ। ਬਸ ਇਹ ਕੁੜੀ ਤਾਂ ਕੰਨਾਂ ਨੂੰ ਹੱਥ ਲਵਾਏ। ਪੁੱਤ, ਮੈਂ ਤੈਨੂੰ ਕਹਿੰਦੀ ਇਹ ਗੱਲ ਕਿਸੇ ਨਾਲ ਨਾ ਘਰ 'ਚ ਕਰੀ, ਨਹੀਂ ਤੇ ਬੜਾ ਕਲੇਸ਼ ਪੈ ਜਾਣਾ। ਮੈਂ ਨਹੀਂ ਚਾਹੁੰਦੀ ਇਸ ਘਰ 'ਚ ਕੋਈ ਕਲੇਸ਼ ਪਵੇ, ਸ਼ਾਂਤੀ ਉਹ ਬਣੀ ਰਵੇ। ਹੱਥ ਜੋੜੇ, ਕੋਈ ਗੱਲ ਨਾ ਕਿਸੇ ਨਾਲ ਕਰੀ ਤੇ ਇਹ ਤੋਂ ਪਰੇ ਪਰੇ ਹੀ ਰਹੀਂ।
ਨਹੀਂ ਬੀਜੀ, ਮੈਂ ਨਹੀਂ ਕੋਈ ਗੱਲ ਕਰਦੀ, ਪਰ ਆਪਾਂ ਕਿਤੇ ਵਾਕਈ ਗਲਤੀ ਤੇ ਨਹੀਂ ਕੋਈ ਕਰ ਲਈ? ਕਿਤੇ ਅੱਜ ਤੱਕ ਮੈਂ ਇਸ ਘਰ ਨੂੰ ਇੱਕ ਰੱਖਿਆ, ਕਿਤੇ ਉਹ ਨਾ ਹੋਵੇ। ਨਹੀਂ ਨਹੀਂ, ਇੱਦਾਂ ਨਹੀਂ ਹੋ ਸਕਦਾ।
ਯਾਰ, ਮੈਨੂੰ ਸਮਝ ਨਹੀਂ ਆਉਂਦੀ, ਮੈਂ ਕਿਤੇ ਗਲਤੀ ਤੇ ਨਹੀਂ ਕਰ ਲਈ? ਪੂਜਾ ਦੀਦੀ ਨੂੰ ਇੰਨੀ ਕੋਰੀ ਨਾ ਕਰਤੀ ਹੈ ਕਿ ਮੈਂ ਨਹੀਂ ਕਰਨਾ। ਪਰਸੋਂ ਆਏ ਸੀ ਮੇਰੇ ਕੋਲ ਪੂਜਾ ਦੀਦੀ ਤੇ ਇਹੋ ਹੀ ਕਹਿ ਕੇ ਗਏ ਸੀ, ਤੂੰ ਮੇਰੀ ਦਰਾਣੀ ਨਹੀਂ, ਤੂੰ ਮੇਰੀ ਭੈਣ ਆ, ਤੂੰ ਮੇਰੀਆਂ ਛੋਟੀਆਂ ਭੈਣਾਂ ਵਰਗੀ ਆ। ਤੇ ਮੈਂ ਕੀ ਕੀਤਾ? ਮੈਂ ਉਹਨਾਂ ਨੂੰ ਕੋਰੀ ਨਾ ਕਰਤੀ। ਉਹਨਾਂ ਨੂੰ ਕਿੰਨਾ ਬੁਰਾ ਫੀਲ ਹੁੰਦਾ ਹੋਣਾ ਵਾ। ਇਸ ਤਰ੍ਹਾਂ ਕਰਦੀ ਆ, ਮੈਂ ਜਾਂਦੀ ਆ ਤੇ ਉਹਨਾਂ ਕੋਲ ਸੌਰੀ ਫੀਲ ਕਰਦੀ ਆ ਤੇ ਮਿੱਠਾ ਬਣਾ ਦਿੰਦੀ ਆ।
ਪਰ ਇੱਕ ਗੱਲ ਹੈਗੀ ਆ, ਬੀਜੀ ਮੈਨੂੰ ਫਿਰ ਕਿਉਂ ਮਨਾ ਕਰਨ? ਬੀਜੀ ਨੇ ਤੇ ਮੈਨੂੰ ਜੋ ਕਿਹਾ ਵਾ, ਉਹਨਾਂ ਦੀ ਗੱਲ ਤੇ ਵੀ ਤੇ ਇਤਬਾਰ ਕਰਨਾ ਬਣਦਾ ਨਾ। ਉਹ ਤੇ ਇਸ ਘਰ ਦੇ ਵੱਡੇ ਆ, ਮੈਨੂੰ ਤੇ ਉਹਨਾਂ ਤੇ ਯਕੀਨ ਕਰਨਾ ਚਾਹੀਦਾ ਵਾ। ਉਹਨਾਂ ਨੇ ਹੀ ਸਾਰਾ ਘਰ ਸਾਂਭ ਕੇ ਰੱਖਿਆ ਵਾ। ਪੂਜਾ ਦੀਦੀ ਤੇ ਬਾਅਦ ਚ ਹੀ ਆਏ ਵਿਆਹ ਕੇ। ਨਹੀਂ, ਮੈਨੂੰ ਲੱਗਦਾ ਵਾ ਮੈਨੂੰ ਬੀਜੀ ਦਾ ਸਾਥ ਦੇਣਾ ਚਾਹੀਦਾ। ਉਹ ਨਾਲੇ ਬੀਜੀ ਨੇ ਮੈਨੂੰ ਫਿਰ ਇਸ ਤਰ੍ਹਾਂ ਕਿਉਂ ਕਹਿਣਾ ਸੀਗਾ ਕਿ ਇਹ ਸਾਰੇ ਇੱਕ ਆ ਤੇ ਪੂਜਾ ਦੀਦੀ ਸਿਰਫ ਮੰਮੀ ਦੇ ਨਾਲ ਹੀ ਰਹਿੰਦੇ ਆ ਤੇ ਮੰਮੀ ਸਿਰਫ ਪੂਜਾ ਦੀਦੀ ਦੀ ਗੱਲ ਮੰਨਦੇ ਆ। ਗੱਲ ਤੇ ਸਹੀ ਆ, ਜੇ ਉਹਨਾਂ ਨੂੰ ਸਾਲ ਬਿਠਾ ਕੇ ਖਵਾ ਸਕਦੇ ਸੀਗੇ, ਸਾਲ ਉਹਨਾਂ ਨੂੰ ਚੌਂਕੇ ਨਹੀਂ ਚਾੜਿਆ ਸੀਗਾ, ਤੇ ਫਿਰ ਮੇਰੇ ਵਾਰੀ ਕੀ ਹੋ ਗਿਆ? ਹਾਂ, ਮੇਰੇ ਵਾਰੀ ਇਹ ਹੋ ਗਿਆ ਕਿਉਂਕਿ ਮੈਂ ਚੁੰਨੀ ਚੜਾ ਕੇ ਜੋ ਆਈ ਆ। ਮੇਰੇ ਮਾਪਿਓ ਨੇ ਇਹਨਾਂ ਨੂੰ ਕੁਛ ਦਿੱਤਾ ਨਹੀਂ ਆ ਤੇ ਪੂਜਾ ਦੀ ਦਾ ਵਿਆਹ ਹੋਇਆ ਵਾ ਪੂਰਾ ਜ਼ੋਰ ਸ਼ੋਰ ਨਾਲ, ਧੂਮ ਧੜਾਕੇ ਦੇ ਨਾਲ, ਤਾਂ ਕਰਕੇ ਉਹਨਾਂ ਨੂੰ ਸਾਲ ਚੌਂਕੇ ਨਹੀਂ ਚਾੜਿਆ ਤੇ ਮੈਨੂੰ ਚੌਥੇ ਦਿਨ ਹੀ ਚੌਂਕੇ ਚਾੜਤਾ ਕਿਉਂਕਿ ਮੈਂ ਚੁੰਨੀ ਚੜਾ ਕੇ ਆਈ ਸੀ। ਨਹੀਂ, ਬੀਜੀ ਸਹੀ ਕਹਿੰਦੇ ਆ, ਮੈਂ ਉਹਨਾਂ ਦੇ ਨਾਲ ਹੀ।
ਪੂਜਾ ਨੂੰ ਫੋਨ ਕਰਾਂ ਮੈਂ। ਇੱਕ ਤਾਂ ਫੋਨ ਨਹੀਂ ਛੇਤੀ ਚੁੱਕਦੀ। ਚੰਗੀ ਆ, ਦਿਓਰ ਦਾ ਵਿਆਹ ਕਰਕੇ ਤੇ ਮੂੰਹ ਨਹੀਂ ਕਿਤੇ ਮਿੱਠਾ ਕਰਵਾਇਆ। ਹੈਲੋ, ਹਾਂ ਪੂਜਾ, ਵਧਾਈਆਂ ਹੋਣ ਤੈਨੂੰ। ਦਿਓਰ ਦਾ ਵਿਆਹ ਤੂੰ ਡੱਬੀ 'ਚ ਹੀ ਕਰਤਾ ਈ, ਕਿਸੇ ਨੂੰ ਤੁਸੀਂ ਤਾਂ ਖਬਰ ਨਹੀਂ ਹੋਣ ਦਿੱਤੀ। ਨੀ ਭੈਣਾ, ਤੂੰ ਬਾਕੀ ਦੀਆਂ ਗੱਲਾਂ ਛੱਡ, ਮੇਰੇ ਘਰ ਆ ਕੇ ਗੱਲਾਂ ਕਰੀ। ਕਿਤੇ ਮੂੰਹ ਹੀ ਮਾਸਾ ਮਿੱਠਾ ਕਰਵਾ ਦੇ। ਜੇ ਨਹੀਂ ਕਰਵਾਉਣਾ ਤੇ ਨਾਲੇ ਮੈਂ ਆ ਕੇ ਤੇਰੀ ਦਰਾਣੀ ਨੂੰ ਸਗਨ ਪਾ ਜਾਨੀ ਆ ਤੇ ਨਾਲੇ ਮੈਂ ਡੱਬਾ ਲਈ ਜਾਨੀ ਆ। ਨੀ ਤੇਰੀ ਸੱਸ ਤਾਂ ਡੱਬੇ ਵਾਰੀ ਚੁੱਪੀ ਕਰਕੇ ਬਹਿ ਗਈ ਆ। ਅੱਛਾ, ਚੇਤਾ ਸੀ ਮੇਰਾ। ਚੱਲ ਸ਼ੁਕਰ ਆ ਤੈਨੂੰ ਮਾਂ ਦਾ ਚੇਤਾ ਤੇ ਹੈਗਾ ਹੈ। ਨਹੀਂ ਤਾਂ ਜਦੋਂ ਦੀ ਤੂੰ ਉਸ ਘਰ ਵਿੱਚ ਗਈ ਆ, ਤੂੰ ਤਾਂ ਮਾਂ ਨੂੰ ਭੁੱਲ ਬੈਠੀ ਆ। ਚੱਲ ਆ ਜੀ ਫਿਰ, ਆ ਜੀ, ਆ ਜੀ, ਠੀਕ ਹੈ।